ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਗੱਲ ਉੱਠੀ ਸੀ ਵੀ ਜਿਹਦੇ ਵਿੱਚ ਕਈ ਭੈਣ ਭਰਾਵਾਂ ਨੂੰ ਸੁਣਨ ਨੂੰ ਇਹ ਮਿਲਿਆ ਵੀ ਅਪੋਸਟਲ ਜੀ ਨੇ ਵੀ ਕੁੱਤਾ ਕਿਹਾ ਸਾਰਿਆਂ ਨੂੰ, ਉਹ ਇਦਾਂ ਦੀ ਗੱਲ ਨਹੀਂ ਸੀ। ਅੱਜ ਸਾਰੇ ਭੈਣ ਭਰਾਵਾਂ ਨੇ ਅਸੀਂ ਬਹਿ ਕੇ ਗੱਲ ਕੀਤੀ ਹੈ ਅਪੋਸਟਲ ਜੀ ਦੇ ਨਾਲ, ਉਹਦੇ ਨਾਲ ਸਾਰਾ ਦਿਖਾਈ ਗਈ ਪੂਰੀ ਵੀਡੀਓ। ਉਹਦੇ ਵਿੱਚ ਪਰਮੇਸ਼ਵਰ ਦੇ ਦਾਸ ਨੇ ਇਹ ਗੱਲ ਕੀਤੀ ਸੀ ਕਿ ਜਿਹੜੇ ਬਪਤਿਸਮਾ ਲੈ ਕੇ ਪਾਪ ਕਰਦੇ ਨੇ ਉਹ ਕੁੱਤਿਆਂ ਦੇ ਸਮਾਨ ਨੇ। ਬਾਕੀ ਸਾਡੀ ਮਸੀਹ ਕੌਮ ਜਿਹੜੀ, ਅਸੀਂ ਸਾਰੀ ਮਸੀਹ ਕੌਮ ਨੂੰ ਪਿਆਰ ਕਰਦੇ ਹਾਂ।
ਇਹ ਜੋ ਵੀਡੀਓ ਦਾ ਵਿਵਾਦ ਹੈ, ਅਪੋਸਟਲ ankur NARULA ਜੀ ਵੱਲੋਂ ਕੁੱਤੇ ਸ਼ਬਦ ਵਾਲਾ ਜਿਹੜਾ ਸ਼ਬਦ ਆ, ਉਸ ਵਿਵਾਦ ਨੂੰ ਟੋਟਲ ਖਤਮ ਕਰ ਦਿੱਤਾ ਗਿਆ।
khambra church ਦੇ ਮੁਖੀ ਅਪੋਸਟਲ ANKUR NARULA ਨੇ ਪੰਜਾਬ ਦੇ ਵੱਖ-ਵੱਖ ਪਾਸਟਰ ਜਥੇਬੰਦੀਆਂ ਦੇ ਨਾਲ ਕੀਤੀ ਮੁਲਾਕਾਤ। ਤੁਹਾਨੂੰ ਦੱਸਦੇ ਕਿ ਅੱਜ ਜਲੰਧਰ ਦੇ ਵਿੱਚ khambra church ਦੇ ਮੁਖੀ ਅਪੋਸਟਲ ANKUR NARULA ਨੇ ਵੱਖ-ਵੱਖ ਪਾਸਟਰਾਂ ਦੇ ਨਾਲ ਮੁਲਾਕਾਤ ਕੀਤੀ ਹੈ, ਜਿਨ੍ਹਾਂ ਦੇ ਵਿੱਚ ਅਪੋਸਟਲ ANKUR NARULA ਨੇ ਉਹਨਾਂ ਦੀ ਵਾਇਰਲ ਹੋ ਰਹੀ ਵੀਡੀਓ ਬਾਰੇ ਆਪਣਾ ਸਪਸ਼ਟੀਕਰਨ ਦਿੱਤਾ ਹੈ। ਤੁਹਾਨੂੰ ਦੱਸਦੇ ਕਿ ਬੀਤੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਅਪੋਸਟਲ ANKUR NARULA ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕੁੱਤਾ ਵਰਡ ਯੂਜ਼ ਕੀਤਾ ਸੀ ਤੇ ਇਸ ਸ਼ਬਦ ਨੂੰ ਲੈ ਕੇ ਲਗਾਤਾਰ ਪਾਸਟਰ ਸਾਹਿਬਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਤੇ ਅੱਜ ਅਪੋਸਟਲ ANKUR NARULA ਨੇ ਖੁਦ ਉਹਨਾਂ ਪਾਸਟਰਾਂ ਨੂੰ ਮਿਲ ਕੇ ਇਸ ਵਰਡ ਦਾ ਸਪਸ਼ਟੀਕਰਨ ਦਿੱਤਾ ਹੈ ਤੇ ਆਪਣੇ ਵਿਚਾਰਾਂ ਤੋਂ ਉਹਨਾਂ ਨੂੰ ਜਾਣੂ ਵੀ ਕਰਵਾਇਆ ਹੈ।
ਜੀ ਮੈਂ ਪਾਸਟਰ ਅਲਿਆਜ਼ਰ ਮਸੀਹ, ਚੇਅਰਮੈਨ ਕ੍ਰਿਸਚੀਅਨ ਪਾਸਟਰ ਐਸੋਸੀਏਸ਼ਨ ਪੰਜਾਬ।
ਜੈ ਮਸੀਹ ਦੀ।
ਸੋ ਅੱਜ ਅਸੀਂ khambra church ਦੇ ਵਿੱਚ ਜੋ ਅਪੋਸਟਲ ANKUR NARULA ਜੀ ਨੇ ਜੋ ਗਾਰਡਨ ਤਿਆਰ ਕੀਤਾ, ਉਹਦੇ ਵਿੱਚ ਖੜੇ ਆ, ਪ੍ਰੇਅਰ ਮਾਊਂਟੇਨ, ਔਰ ਸਾਡੇ ਵਿੱਚ ਜੋ ਖਾਂਬੜਾ ਮਿਨਿਸਟਰੀ ਦੇ ਪ੍ਰੈਜ਼ੀਡੈਂਟ ਪ੍ਰਧਾਨ ਗੌਰਵ ਜੀ। ਉਹ ਸੀ ਜੋ ਕਾਫੀ ਦਿਨਾਂ ਤੋਂ ਇੱਕ ਗੱਲ ਚੱਲ ਰਹੀ ਸੀ, ਜੋ ਕਿ ਪਾਸਟਰ ANKUR NARULA ਜੀ ਦੁਆਰਾ ਜੋ ਇੱਕ ਕ੍ਰਿਸਚਨ ਸ਼ਬਦ ਦਾ ਜਿਹੜਾ ਐਕਸਪਲੇਨ ਕੀਤਾ ਗਿਆ ਸੀਗਾ। ਅੱਜ ਅਸੀਂ ਉਹਨਾਂ ਦੇ ਨਾਲ ਮੀਟਿੰਗ ਕੀਤੀ ਆ। ਉਹਨਾਂ ਨੇ ਇਹ ਸਪਸ਼ਟ ਕਰ ਦਿੱਤਾ ਆ ਕਿ ਮੈਂ ਕ੍ਰਿਸਚਨ ਕੌਮ ਨੂੰ ਨਹੀਂ ਕਿਹਾ, ਔਰ ਮੈਂ ਉਹ ਜਿਹੜਾ ਵਰਡ ਆ ਉਹਨਾਂ ਲੋਕਾਂ ਲਈ ਜਿਹੜੇ ਬਾਈਬਲ ਨੂੰ ਲੈ ਕੇ ਬਾਅਦ ਚ ਉਲਟ ਚੱਲਦੇ ਆ, ਉਲਟ ਕੰਮ ਕਰਦੇ ਆ, ਗਲਤ ਕੰਮ ਕਰਦੇ ਆ, ਤੋਬਾ ਕਰਕੇ ਬਪਤਿਸਮਾ ਲੈ ਕੇ ਬਾਅਦ ਚ ਫਿਰ ਪੁੱਠੇ ਕੰਮਾਂ 'ਚ ਪੈਂਦੇ ਆ, ਮੈਂ ਉਹਨਾਂ ਨੂੰ ਕਿਹਾ ਸੀਗਾ। ਸੋ ਅੱਜ ਸਾਡੇ ਜੋ ਪ੍ਰਧਾਨ ਗੌਰਵ ਜੀ ਆ, ਉਹਨਾਂ ਨੇ ਵੀ ਇਹਨੂੰ ਐਕਸਪਲੇਨ ਕੀਤਾ ਆ, ਔਰ ਮੈਂ ਵੀ ਕਹਿਣਾ ਚਾਹੁੰਦਾ ਆ ਕਿ ਸਾਡੀ ਗੱਲਬਾਤ ਹੋ ਚੁੱਕੀ ਆ, ਸਭ ਕੁਝ ਕਲੀਅਰ ਹੋ ਚੁੱਕਿਆ ਆ, ਕੋਈ ਵਿਵਾਦ ਨਹੀਂਗਾ, ਔਰ ਅਸੀਂ ਸਾਰੇ ਹੀ ਸਾਰੇ ਮਸੀਹ ਭੈਣ ਭਰਾ ਹੀ ਮਿਲ ਕੇ ਇੱਕ ਆ।
ਸਾਰੇ ਇਸ ਕਰਕੇ ਇਸ ਪ੍ਰੇਅਰ ਮਾਊਂਟਨ ਦੇ ਵਿੱਚ ਆਏ ਹਾਂ। ਪ੍ਰੇਅਰ ਮਾਊਂਟਨ ਤੋਂ ਪਹਿਲਾਂ ਅਸੀਂ ਅਪੋਸਟਲ ANKUR NARULA ਜੀ ਨੂੰ ਮਿਲਣ ਵਾਸਤੇ ਗਏ ਸੀ। ਉਹ ਇਸ ਕਰਕੇ ਮਿਲਣ ਵਾਸਤੇ ਗਏ ਸੀ ਕਿ ਪਿਛਲੇ ਦਿਨਾਂ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇਸ ਤਰੀਕੇ ਦਾ ਅ, ਬੋਲਿਆ ਗਿਆ, ਅ, ਲੱਗਦਾ ਸੀ ਕਿ ਉਹਨਾਂ ਨੇ ਕ੍ਰਿਸਚਨ ਭਾਈਚਾਰੇ ਨੂੰ ਅ, ਕੁੱਤਾ ਦਾ ਲਫ਼ਜ਼ ਬੋਲਿਆ। ਜਦ ਅਸੀਂ ਉਹਨਾਂ ਦੇ ਨਾਲ ਸਾਰੀ ਇਸ ਚੀਜ਼ ਨੂੰ ਗੱਲਬਾਤ ਕੀਤੀ ਔਰ ਉਹਨਾਂ ਦੀ ਪੂਰੀ ਵੀਡੀਓ ਦੇ ਬਾਰੇ ਸਾਨੂੰ ਜਾਣਕਾਰੀ ਮਿਲੀ ਔਰ ਸਾਨੂੰ ਇਹ ਪਤਾ ਲੱਗਾ ਕਿ ਇਹ ਜਿਹੜੀ ਚਾਲੀ ਸੈਕਿੰਡ ਦੀ ਵੀਡੀਓ ਵੀਡੀਓ ਕੱਟ ਕੇ ਪਾਈ ਗਈ ਆ, ਇਹ ਪੂਰੀ ਸ਼ਰਾਰਤ ਨਾਲ ਪਾਈ ਗਈ ਆ ਔਰ ਇਹਦੇ ਵਿੱਚੋਂ ਉਸ ਪੂਰੀ ਵੀਡੀਓ ਦੇ ਵਿੱਚੋਂ ਲਫ਼ਜ਼ ਕੱਟ ਕੱਟ ਕੇ ਜਿਹੜਾ ਕਿ ਕ੍ਰਿਸਚਨ ਸ਼ਬਦ ਦਾ ਸ਼ਬਦ ਜਿਹੜਾ ਸੀ ਉਹ ਬਹੁਤ ਬਾਅਦ ਵਿੱਚ ਸੀ, ਉਹਨੂੰ ਉੱਥੋਂ ਕੱਟ ਕੇ ਪਹਿਲੇ ਪਾਇਆ ਗਿਆ। ਸਿਰਫ ਸਾਨੂੰ ਕ੍ਰਿਸਚਨਾਂ ਨੂੰ ਆਪਸ ਵਿੱਚ ਭਰਮ ਵਿੱਚ ਪਾਉਣ ਲਈ ਕੀਤਾ ਗਿਆ ਸੀ।
ਲੜਾਉਣ ਦੇ ਲਈ, ਹਮ, ਭੜਕਾਉਣ ਦੇ ਲਈ।
ਔਰ ਉਹਨਾਂ ਨੇ ਇਹ ਗੱਲ ਵੀ ਕਹੀ ਆ ਸਾਨੂੰ ਅਪੋਸਟਲ ਜੀ ਨੇ ਆਪਣੇ ਪੂਰਾ, ਕਿਉਂਕਿ ਸਾਡੀ ਉਹਨਾਂ ਦੇ ਨਾਲ ਤਕਰੀਬਨ ਇੱਕ ਘੰਟੇ ਦੀ ਦੇ ਵਿੱਚ ਸਾਰੀ ਡਿਸਕਸ ਹੋਈ। ਉਹਨੇ ਕਿਹਾ ਵੀ ਮੈਂ ਕ੍ਰਿਸਚੀਅਨ ਕਮਿਊਨਿਟੀ ਦੇ ਬਾਰੇ ਇਹ ਕਦੀ ਵੀ ਲਫ਼ਜ਼ ਨਹੀਂ ਬੋਲਿਆ, ਨਾ ਹੀ ਇਹ ਇਸ ਤਰ੍ਹਾਂ ਦੀ ਕਦੀ ਗੱਲ ਬੋਲੀ ਆ। ਇਹ ਉਹਨਾਂ ਲੋਕਾਂ ਲਈ ਬੋਲਿਆ ਗਿਆ ਸੀ ਜਿਹੜੇ ਬੈਪਤਿਸਮਾ ਲੈ ਕੇ ਚਰਚ ਵਿੱਚ ਆਉਂਦੇ ਨੇ ਔਰ ਉਹਦੇ ਬਾਅਦ ਉਹ ਦੂਸਰੀਆਂ ਜਿਹੜੀਆਂ ਨੇ, ਜੋ ਸਾਨੂੰ ਕ੍ਰਿਸਚੀਅਨ ਕਮਿਊਨਿਟੀ ਜਾਂ ਕ੍ਰਿਸਚੀਅਨ ਸਮਾਜ ਜਾਂ ਕ੍ਰਿਸਚੀਅਨ ਬਾਈਬਲ ਸਾਨੂੰ ਜਿਹੜੀਆਂ ਗੱਲਾਂ ਨਹੀਂ ਸਿਖਾਉਂਦੀਆਂ, ਉਹ ਉਹਨਾਂ ਦੇ ਘ੍ਰਿਣਿਤ ਕੰਮ ਕਰਦੇ ਨੇ। ਇਹ ਲਫ਼ਜ਼ ਉਹਨਾਂ ਲਈ ਬੋਲਿਆ ਗਿਆ ਸੀ ਕਿਉਂਕਿ ਬਾਈਬਲ ਵਿੱਚ ਉਹਨਾਂ ਲਈ ਇਹ ਬੋਲਿਆ ਗਿਆ। ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਕ੍ਰਿਸਚੀਅਨ ਸਮਾਜ ਦੇ ਨਾਲ ਹਾਂ ਔਰ ਹਮੇਸ਼ਾ ਕ੍ਰਿਸਚੀਅਨ ਸਮਾਜ ਦੀ ਬਿਹਤਰੀ ਲਈ ਕੰਮ ਕਰਦਾ ਔਰ ਇਹਨਾਂ ਦੀ ਉੱਨਤੀ ਲਈ ਹਮੇਸ਼ਾ ਖੁਦਾ ਕੋਲੋਂ ਵੀ ਦੁਆ ਕਰਦਾ। ਔਰ ਉਹਨਾਂ ਸਾਨੂੰ ਇਹ ਵੀ ਪ੍ਰੋਮਿਸ ਕੀਤਾ ਕਿ ਆਉਂਦੇ ਸਮੇਂ ਦੇ ਵਿੱਚ ਇਸ ਤੋਂ ਬਾਅਦ ਮੈਂ ਕਿਸੇ ਤਰ੍ਹਾਂ ਦਾ ਵੀ ਇਹਦੇ ਉੱਤੇ ਕੋਈ ਨਾ ਤੇ ਕੋਈ ਗੱਲ ਕਰਨੀ ਚਾਹੁੰਦਾ, ਨਾ ਇਹਦੇ 'ਚ ਕਿਸੇ ਤਰ੍ਹਾਂ ਦੇ ਵਿਵਾਦ 'ਚ ਪੈਣਾ ਚਾਹੁੰਦਾ। ਉਹਨਾਂ ਨੇ ਸਾਨੂੰ ਇਹ ਵੀ ਦੱਸਿਆ ਕਿ ਅੱਜ ਦਾ ਜਿਹੜਾ ਸਾਡਾ ਚਰਚ ਵਿੱਚ ਸਰਮਨ ਸੀ, ਉਹਦੇ ਵਿੱਚ ਵੀ ਉਹਨਾਂ ਨੇ ਇਸ ਚੀਜ਼ ਨੂੰ ਕਲੈਰੀਫਾਈ ਕੀਤਾ ਕਿ ਮੈਂ ਇਹਦੇ ਵਾਸਤੇ ਅੱਜ ਤੋਂ ਬਾਅਦ ਮੈਂ ਇਹਨਾਂ ਦੇ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕਰੂੰਗਾ, ਕਿਉਂਕਿ ਇਹਦੇ ਨਾਲ ਜੋ ਅਸੀਂ ਗੱਲਾਂ ਕਰਦੇ ਹਾਂ, ਇਹਦੇ ਨਾਲ ਆਪਸੀ ਲੋਕੀ ਸਾਨੂੰ ਵਿਵਾਦਾਂ 'ਚ ਪਾਉਣਾ ਚਾਹੁੰਦੇ ਨੇ, ਕ੍ਰਿਸਚੀਅਨ ਕਮਿਊਨਿਟੀ ਦਾ ਨੁਕਸਾਨ ਕਰਨਾ ਚਾਹੁੰਦੇ ਨੇ। ਉਹ ਵੀਡੀਓ ਨੂੰ, ਗੱਲਾਂ ਬਾਤਾਂ ਨੂੰ ਸਾਡੀਆਂ ਕੱਟ ਕੇ ਔਰ ਅਲੱਗ ਤਰੀਕੇ ਨਾਲ ਜੋੜ ਕੇ ਪਾਉਂਦੇ ਨੇ। ਉਹਨਾਂ ਤੋਂ ਸਾਨੂੰ ਸਾਰਿਆਂ ਨੂੰ ਵੀ ਸਾਵਧਾਨ ਹੋਣਾ ਚਾਹੀਦਾ। ਔਰ ਉਹਨਾਂ ਇਹ ਵੀ ਗੱਲ ਕਹੀ ਆ ਕਿ ਦੂਸਰੀਆਂ ਮਿਨਿਸਟਰੀਆਂ ਵੀ, ਹੋਰ ਵੀ ਦੂਜੀਆਂ ਮਿਨਿਸਟਰੀਆਂ ਵਾਲੇ ਜਿਹੜੇ ਇਸ ਤਰੀਕੇ ਦੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਤਾਂ ਕਿ ਕ੍ਰਿਸਚਨ ਸਮਾਜ ਕਿਸੇ ਵੀ ਭਰਮ ਵਿੱਚ ਨਾ ਪਵੇ। ਔਰ ਇਹ ਵੀ ਗੱਲ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਅਸੀਂ ਸਾਰਿਆਂ ਨੇ ਸਾਂਝੇ ਤੌਰ ਤੇ ਜਿੰਨੇ ਵੀ ਇੱਥੇ ਖੜੇ ਹਾਂ, ਇਹਦੇ ਵਿੱਚ ਅਸੀਂ ਸਾਰੇ ਸਾਂਝੇ ਤੌਰ ਤੇ ਕਹਿ ਰਹੇ ਹਾਂ ਕਿ ਅੱਜ ਤੋਂ ਬਾਅਦ ਇਹ ਕਿਸੇ ਤਰ੍ਹਾਂ ਦਾ ਜੋ ਵੀਡੀਓ ਦਾ ਵਿਵਾਦ ਹੈ, ਅਪੋਸਟਲ ANKUR NARULA ਜੀ ਵੱਲੋਂ ਕੁੱਤੇ ਸ਼ਬਦ ਵਾਲਾ ਜਿਹੜਾ ਸ਼ਬਦ ਆ, ਉਸ ਵਿਵਾਦ ਨੂੰ ਟੋਟਲ ਖਤਮ ਕਰ ਦਿੱਤਾ ਗਿਆ। ਔਰ ਅਸੀਂ ਸਾਰੇ ਇਸ ਗੱਲ ਲਈ ਸਾਰਿਆਂ ਨੂੰ ਅਪੀਲ ਕਰਦੇ ਹਾਂ, ਪੂਰੇ ਕ੍ਰਿਸਚਨ ਸਮਾਜ ਨੂੰ ਅਪੀਲ ਕਰਦੇ ਹਾਂ ਕਿ ਇਸ ਸ਼ਬਦ ਦੇ ਉੱਤੇ ਇਸ ਅੱਗੇ ਤੋਂ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਾ ਕੀਤੀ ਜਾਵੇ, ਇਹਨੂੰ ਵਿਵਾਦਾਂ 'ਚ ਨਾ ਲਿਆਂਦਾ ਜਾਵੇ ਔਰ ਇਹਦੇ ਨਾਲ ਜਿਹੜੇ ਦੂਸਰੇ ਲੋਕਾਂ ਦੇ, ਦੂਸਰੀਆਂ ਜਿਹੜੇ ਸਾਡੇ ਮਸੀਹ ਵਿਰੋਧੀ ਤਾਕਤਾਂ ਨੇ, ਉਹਨਾਂ ਦੇ ਹੱਥਾਂ ਨੂੰ ਮਜ਼ਬੂਤ ਨਾ।
ਔਰ ਕੋਈ ਵੀਡੀਓ ਨਾ ਪਾਵੇ। ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਗੱਲ ਉੱਠੀ ਸੀ ਵੀ ਜਿਹਦੇ ਵਿੱਚ ਕਈ ਭੈਣ ਭਰਾਵਾਂ ਨੂੰ ਸੁਣਨ ਨੂੰ ਇਹ ਮਿਲਿਆ ਵੀ ਅਪੋਸਟਲ ਜੀ ਨੇ ਵੀ ਕੁੱਤਾ ਕਿਹਾ ਸਾਰਿਆਂ ਨੂੰ, ਉਹ ਇਦਾਂ ਦੀ ਗੱਲ ਨਹੀਂ ਸੀ। ਅੱਜ ਸਾਰੇ ਭੈਣ ਭਰਾਵਾਂ ਨੇ ਅਸੀਂ ਬਹਿ ਕੇ ਗੱਲ ਕੀਤੀ ਹੈ ਅਪੋਸਟਲ ਜੀ ਦੇ ਨਾਲ, ਉਹਨਾਂ ਨਾਲ ਸਾਰਾ ਦਿਖਾਈ ਗਈ ਪੂਰੀ ਵੀਡੀਓ। ਉਹਦੇ ਵਿੱਚ ਪਰਮੇਸ਼ਵਰ ਦੇ ਦਾਸ ਨੇ ਇਹ ਗੱਲ ਕੀਤੀ ਸੀ ਕਿ ਜਿਹੜੇ ਬਪਤਿਸਮਾ ਲੈ ਕੇ ਪਾਪ ਕਰਦੇ ਨੇ ਉਹ ਕੁੱਤਿਆਂ ਦੇ ਸਮਾਨ ਨੇ। ਬਾਕੀ ਸਾਡੀ ਮਸੀਹ ਕੌਮ ਜਿਹੜੀ, ਅਸੀਂ ਸਾਰੀ ਮਸੀਹ ਕੌਮ ਨੂੰ ਪਿਆਰ ਕਰਦੇ ਹਾਂ, ਸਾਰੇ ਲਈ ਸਾਡੇ ਭਰਾ ਜਿਹੜੇ ਸਤਿਕਾਰ ਦੇ ਯੋਗ ਨੇ, ਅਸੀਂ ਸਾਰਿਆਂ ਦੇ ਨਾਲ ਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।